ਕੋਈ ਕੱਪੜਾ ਐਸਾ ਹੋਵੇ ਨਾ ਜਿਹੜੇ ਮੇਰੇ ਚੰਗਾ ਨਾ ਲੱਗੇ ਪਾਇਆ, ਤੇ ਮੈਨੂੰ ਵੀਡੀਓ 'ਚ ਦੱਸ ਦਿਆ ਕਰੋ, ਚੰਗਾ? ਕਿਉਂਕਿ ਮੈਨੂੰ ਇਸ ਤਰ੍ਹਾਂ ਮੈਂ ਪਾ ਤਾਂ ਲੈਂਦੀ ਹਾਂ, ਹਨਾ, ਕਈ ਵਾਰ ਪਤਾ ਨਹੀਂ ਚੱਲਦਾ। ਤੇ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਆਹ ਤੁਹਾਡੇ ਸੂਟ ਸਹੀ ਲੱਗਦਾ ਤੇ ਆਹ ਨਹੀਂ ਲੱਗਦਾ, ਠੀਕ ਹੈ? ਲਸਣ, ਪਿਆਜ਼ ਤੇ ਥੋੜ੍ਹਾ ਜਿਹਾ ਬਰੀਕ ਕਰਕੇ ਪਾ ਪਿਆਜ਼ ਪਾਇਆ ਤੇ ਥੋੜ੍ਹਾ ਜਿਹਾ ਅਦਰਕ ਪਾਇਆ, ਫਿਰ ਇਹ ਆਟਾ ਗੁੰਨਿਆ ਆਪਾਂ। ਸਾਰਾ ਕੁਛ ਆਟੇ 'ਚ ਮਿਕਸ ਕਰਕੇ ਵਧੀਆ ਜਿਹੇ ਆਪਾਂ ਪਰੌਂਠੇ ਕੁਰਕੁਰੇ ਜਿਹੇ ਬਣਾ ਕੇ ਤਿਆਰ ਕਰਾਂਗੇ। ਇਹਨਾਂ ਦਾ ਕੁੱਤਾ ਸਾਰਾ ਦਿਨ ਭੌਂਕਦਾ ਰਹਿੰਦਾ ਹੈ ਨਾ, ਬਾਹਰ
ਬੰਨਿਆ ਰਹਿੰਦਾ ਨਾ।
ਬੰਨਿਆ ਰਹਿੰਦਾ। ਹਾਂ, ਸਾਫ ਸਫਾਈ ਕਰਦੇ ਹੋਣਗੇ ਨਾ ਅੰਦਰ ਆਪਦੀ ਜਾਂ ਵੈਸੇ?
ਆਦਤ ਹੁੰਦੀ ਹੈ ਕਿ ਕੁੱਤੇ ਨੂੰ ਬਾਹਰ ਬੰਨ੍ਹ ਕੇ ਰੱਖਦਾ ਵਾ।
ਹਾਂ, ਗਲਤ ਹੈ। ਕੁੱਤੇ ਨੂੰ ਤਾਂ ਕਦੇ ਬਾਹਰ ਨਹੀਂ ਬੰਨਣਾ ਚਾਹੀਦਾ, ਕੋਈ ਵੀ ਜਾਨਵਰ ਹੈ, ਕੈਦ ਕਰਕੇ ਕਾਹਦੇ ਵਾਸਤੇ ਰੱਖਣਾ ਹੈ? ਵਿਚਾਰਾ ਸੰਗਲ ਚ ਪਾ ਕੇ ਕਲਪਦਾ ਰਹਿੰਦਾ। ਆ ਜਾ, ਰੋਟੀ ਬਣ ਗਈ ਤੇਰੀ। ਗੁੱਸੇ ਹੋ ਕੇ ਅੰਦਰ ਬੈਠਾ ਹੈ। ਉਹ ਗਏ ਸਾਹਿਬ ਜੀ ਸਾਡੇ।
देख, तेरे करते करते धो दिए ना तारा मैंने।
हम्म। तुमने कहा झाड़ू घुमाई पाया।
पता क्या, बाकी कल धोऊंगी तारा। पानी ना टंकी में खत्म हो जाता, छोटी है टंकी अपनी। मैं क्या पा, छोटा पानी थोड़ा है हमारी टंकी में, वो देख छोटी है ना टंकी। ये पाना सर्फ ਇਹਦੇ ਵਿੱਚ।
हाँ, इसमें है है। पहले दिन तो मशीन कितनी बड़ी होती थी। पहले ये ये जो है, ये तुम्हारी छोटी है, कोई बहुत भारी भारी होती थी।
हम्म बहुत भारी होती थी, पता है मेरे को,
वो भारी भारी होती थी कपड़े, एक एक गठरी कपड़ा आ जाते थे उसमें।
लोहे की होती थी। हाँ, मैं तो देख थोड़े थोड़े धोती हूँ कपड़े, सच्ची बात बताऊँ।
एक एक गठरी कपड़े आ जाते थे। मैं तुमसे झूठ ना बोलूँ, एक महीना के मैं पाँच सौ रुपया ले लेते लेते थे, ढाई सौ रुपये चलते थे एक महीना के। धोते धोते डेढ़ घंटा, दो घंटे, हाँ, दो दो घंटे लग जाते थे।
अच्छा, धोती थी मशीन में कपड़े हैं?
पहले जमाना, पहले ये वाली कोठी में सात सौ सात सौ आठ आठ सौ रुपये चलते थे।
हाँ,
पहले के जमाना देख लो, अभी के जमाना देख लो।
अब तो बहुत है। ਆ ਦੇਖ, ਪਾਣੀ ਨਾ ਖੜ ਜਾਂਦਾ ਇਹਦੇ ਵਿੱਚ।
अब सब्जी जाओ लेने, अब बताओ, पचास रुपए में आलू हो गई हैं, चालीस रुपए में आलू हो गई।
ਹਾਂ, ਵੀਹ ਰੁਪਏ। ਮਿੱਠੂ ਪਤਾ ਨਹੀਂ ਕਿੱਥੇ, ਦੇਖ ਲੈ ਮਾੜਾ ਜਿਹਾ, ਭੱਜ ਨਾ ਗਿਆ ਹੋਵੇ।
ਹੈਲੋ ਫਰੈਂਡਸ, ਜ਼ਰੂਰ ਦੱਸਿਓ, ਠੀਕ ਹੈ, ਕਿ ਜਿਹੜੀ ਲਾਈਵ ਵੀਡੀਓ ਆਪਾਂ ਬਣਾਈ ਹੈ ਤੁਹਾਨੂੰ ਅੱਛੀ ਲੱਗੀ ਕਿ ਕਿਵੇਂ ਲੱਗੀ, ਠੀਕ ਹੈ? ਕਿ ਮੈਂ ਬੋਲਾਂ ਜ਼ਿਆਦਾ ਠੀਕ ਲੱਗਦਾ। ਰੋਜ਼-ਰੋਜ਼ ਆਪਾਂ ਕਿਹੜਾ, ਹੈ ਨਾ, ਜੋ ਵੀ ਗੱਲਾਂ ਹੁੰਦੀਆਂ ਉਹ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹਾਂ ਡੇਲੀ ਡੇਲੀ, ਹੈ ਨਾ। ਅਤੇ ਇਹ ਮੈਂ ਭੜਥਾ ਬਣਾਇਆ ਫਟਾਫਟ ਵਾਲਾ, ਹੈ ਨਾ, ਅਤੇ ਪਿਆਜ਼, ਟਮਾਟਰ ਔਰ ਲਸਣ, ਅਦਰਕ, ਹਰੀਆਂ ਮਿਰਚਾਂ ਸਭ ਕੁਛ ਭੁੰਨ ਕੇ ਫਿਰ ਉਸ ਤੋਂ ਬਾਅਦ ਇੱਕ ਬੈਂਗਣ ਕੱਟ ਕੇ ਪਾ ਤਾ ਅਤੇ ਇਸ ਤਰ੍ਹਾਂ ਭੁੰਨੀ ਗਈ। ਥੋੜ੍ਹਾ ਜਿਹਾ ਨਾ ਇਹਦੇ ਵਿੱਚ ਤੇਲ ਜਾਂ ਘਿਓ ਜ਼ਿਆਦਾ ਪੈਂਦਾ ਹੈਗਾ, ਫਟਾਫਟ ਬਣ ਜਾਂਦਾ। ਫਿਰ ਮੈਂ ਇੱਕ ਸਾਈਡ 'ਤੇ ਇਹ ਭੜਥਾ ਕਰ ਦਿੰਦੀ, ਫਿਰ ਜਿਹੜਾ ਤੇਲ ਹੁੰਦਾ ਹੈ ਨਾ ਫਾਲਤੂ, ਉਹ ਮੈਂ ਕੱਢ ਦਿੰਦੀ ਹਾਂ। ਹੁਣ ਬਸ ਮੈਂ ਇਹ ਭੜਥਾ ਕੱਢ ਦੂੰਗੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਇੱਕ ਸਾਈਡ 'ਤੇ ਕਰ ਦਿੰਦੀ ਹਾਂ, ਤੇਲ ਅਲੱਗ ਹੋ ਜਾਂਦਾ, ਭੜਥਾ ਮੈਂ ਡੋਂਗੇ 'ਚ ਕੱਢ ਦੂੰਗੀ, ਜਿਹੜਾ ਤੇਲ ਪਿਆ ਉਹਦੇ ਵਿੱਚ ਕੁਛ ਨਾ ਕੁਛ ਮੈਂ ਸ਼ਾਮ ਨੂੰ ਬਣਾ ਲਊਂਗੀ, ਹੈ ਨਾ। ਜ਼ਿਆਦਾ ਦੇਰ ਇਸ ਤੇਲ ਦੇ ਵਿੱਚ ਭੜਥਾ ਪਿਆ ਹੋਵੇ ਨਾ, ਕੋਈ ਪਿਆ ਹੋਵੇ ਜਾਂ ਕੋਈ ਵੀ ਸਬਜ਼ੀ ਆਪਣੀ ਪਈ ਹੋਵੇ ਤੇਲ ਦੇ ਵਿੱਚ, ਜਿਹੜਾ ਤੇਲ ਸਾਡਾ ਫਾਲਤੂ ਲੱਗਦਾ ਅਤੇ ਉਹਦਾ ਹੀ ਫਲੇਵਰ ਆਉਣ ਲੱਗ ਜਾਂਦਾ। ਸੋ ਮੈਂ ਫਟਾਫਟ ਕੱਢ ਦਿੰਦੀ ਹਾਂ ਅਤੇ ਫਰਾਈ ਪੈਨ ਦੇ ਵਿੱਚ ਜਿਹੜਾ ਤੇਲ ਹੁੰਦਾ ਉਹਦੇ 'ਚ ਫਟਾਫਟ ਸ਼ਾਮ ਨੂੰ ਸਬਜ਼ੀ ਬਣਾ ਲੈਂਦੀ ਹਾਂ। <laughs> ਕੁਛ ਨਾ ਕੁਛ ਸੁੱਕੀ ਸਬਜ਼ੀ ਤੜਕੂੰਗੀ ਇਹਦੇ ਵਿੱਚ, ਕੀ ਤੜਕੂੰਗੀ ਉਹ ਤਾਂ ਤੁਹਾਨੂੰ ਦੱਸ ਹੀ ਦਊਂਗੀ ਮੈਂ, ਠੀਕ ਹੈ। ਅੱਜ ਕੱਲ੍ਹ ਨਾ ਮੇਰਾ ਜਿਵੇਂ ਹੁਣ ਜੀਅ ਕਰਦਾ, ਜਿਵੇਂ ਮੈਂ ਕੱਲ੍ਹ ਦੱਸਿਆ ਸੀ, ਜਿਵੇਂ ਪਿਆਜ਼, ਹੈ ਨਾ, ਸੁੱਕੇ ਸੁੱਕੇ ਪਿਆਜ਼ ਜਾਂ ਫਿਰ ਵਿੱਚ ਸ਼ਿਮਲਾ ਮਿਰਚ ਪਾ ਲਓ ਜਾਂ ਫਿਰ ਟਮਾਟਰ ਪਾ ਲਓ ਇੱਕ, ਅਤੇ ਕੁਛ ਇਸ ਤਰ੍ਹਾਂ ਦੀ ਸਬਜ਼ੀਆਂ ਖਾਣ ਨੂੰ ਜੀਅ ਕਰਦਾ, ਬਣਾ ਕੇ ਖਾ ਲੈਂਦੀ ਹਾਂ। ਅੱਜ ਮੇਰਾ ਮਨ ਨਹੀਂ ਸੀ, ਪਰ ਫਿਰ ਵੀ ਮੈਂ ਫਟਾਫਟ ਬਣਾ ਕੇ ਖਾ ਲਈ ਸਬਜ਼ੀ। ਅਤੇ ਕੱਲ੍ਹ ਜਿਸ ਤਰ੍ਹਾਂ ਕੜ੍ਹੀ ਬਣਾ ਕੇ ਖਾਧੀ, ਰਾਤ ਵੀ ਮੈਂ ਕੜ੍ਹੀ ਖਾਧੀ। ਕੜ੍ਹੀ ਨੂੰ ਤਾਂ ਇੰਨਾ ਮਨ ਕਰਦਾ ਨਾ, ਪਰ ਦੰਦ ਨਾ ਥੋੜ੍ਹੇ ਜਿਹੇ ਖੱਟੀ ਸੀ ਕੜ੍ਹੀ, ਅਤੇ ਦੰਦ ਇਹਨਾਂ ਦੇ ਵੀ ਖੱਟੇ ਹੋ ਗਏ, ਮੇਰੇ ਵੀ ਖੱਟੇ ਹੋ ਗਏ। ਹੁਣ ਆਪਾਂ ਬਸ ਰੋਟੀਆਂ ਬਣਾਈ ਜਾਂਦੇ ਹਾਂ ਅਤੇ ਮੈਂ ਇਹਨਾਂ ਨੂੰ ਆਵਾਜ਼ ਮਾਰੀ ਜਾਂਦੀ ਸੀ, ਮੈਂ ਕਿਹਾ ਆ ਜਾਓ, ਕਿਉਂਕਿ ਇੱਧਰ ਹੀ ਡਰਾਇੰਗ ਰੂਮ 'ਚ ਬੈਠ ਕੇ ਖਾਂਦੇ ਮੇਰੇ ਹਸਬੈਂਡ ਨਾ ਰੋਟੀ, ਅਤੇ ਉੱਧਰ ਬੈਡਰੂਮ 'ਚ ਘੱਟ ਪੈ ਖਾਂਦੇ ਆ। ਕੁਰਸੀ ਸੀਗੀ, ਉਹ ਖਰਾਬ ਹੋ ਗਈ ਆਪਣੀ ਕੁਰਸੀ, ਫਿਰ ਬਾਹਰ ਕੱਢਤੀ।
ਮੈਂ ਕਿਹਾ ਆ ਜਾਓ ਸੋਹਣਿਓ, ਬਣ ਗਈ ਰੋਟੀ, ਖਾ ਲੋ। ਉਹ ਮੈਂ ਕਿਹਾ ਸੋਹਣਿਓ ਆ ਜਾਓ, ਰੋਟੀ ਬਣ ਗਈ। ਦਸ ਵਾਜਾਂ ਮਾਰਦੀ ਆ ਮੈਂ, ਹੁਣੇ ਬੰਦਾ ਪਰੇਸ਼ਾਨ ਹੋ ਜਾਂਦਾ ਹੈ।
ਲਿਆ ਭਾਈ।
ਲਿਆ ਭਾਈ ਨੀ, ਰੋਟੀ ਪਲੇਟ ਲਿਆਓ। ਲਿਆ ਭਾਈ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਘਰਾਂ ਤੋਂ ਮਰਦਾ ਨੀ। ਕੀ ਕਹਿੰਦੇ ਹੁੰਦੇ?
ਬਸ।
ਉਹ ਖਾ ਸੱਜਣਾ, ਲੈ ਲਾ ਹੋਰ।
ਬਸ। ਨਹੀਂ ਨਹੀਂ।
ਸਾਨੂੰ ਭੈਣਾਂ ਨੂੰ ਕੀ ਦੱਸਾਂ ਮੈਂ, ਦੱਸਾਂ ਕਿ ਨਾ, ਚੱਲ ਛੱਡ ਪਰੇ, ਹੈ ਨਾ, ਕੀ ਦੱਸਣਾ। ਅੱਜ ਨਾ ਮੇਰੀ ਬਸ ਤਬੀਅਤ ਇਸ ਤਰ੍ਹਾਂ ਹੀ ਹੋਈ ਪਈ ਹੈ। ਕੱਲ੍ਹ ਵੀ ਮੈਂ ਉੱਠ ਕੇ ਫਟਾਫਟ ਵੀਡੀਓ ਬਣਾ ਲਈਆਂ ਸੀ ਔਰ ਮੈਂ ਖੁਸ਼ ਹੋ ਗਈ ਸੀਗੀ, ਅਤੇ ਅੱਜ ਮੇਰੇ ਕੋਲ ਉੱਠਿਆ ਨਹੀਂ ਜਾ ਰਿਹਾ। ਮੇਰੀ ਨਾ ਕਮਰ ਬਹੁਤ ਜ਼ਿਆਦਾ ਦਰਦ ਹੋਈ ਜਾਂਦੀ ਹੈ, ਬਹੁਤ ਹੀ ਜ਼ਿਆਦਾ। ਬਸ ਮੈਂ ਫਟਾਫਟ ਫਟਾਫਟ ਇਹ ਸੋਚਦੀ ਹਾਂ ਫਟਾਫਟ ਜੋ ਵੀ ਬਣਾਉਣਾ। ਅੱਜ ਕੱਲ੍ਹ ਨਾ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਆਪਣੀ ਡਾਈਟ ਦਾ ਬਹੁਤ ਜ਼ਿਆਦਾ ਧਿਆਨ ਰੱਖ ਰਹੀ ਹਾਂ। ਜਿਵੇਂ ਕੋਈ ਵੀ ਚੀਜ਼ ਨੂੰ ਮਨ ਕਰਦਾ ਹੈ ਨਾ, ਅਤੇ ਮੈਂ ਐਸੀ ਵੈਸੀ ਕੋਈ ਵੀ ਚੀਜ਼ ਨਹੀਂ ਮਤਲਬ ਮੰਗਵਾ ਕੇ ਖਾਂਦੀ। ਜਿਸ ਤਰ੍ਹਾਂ ਅੱਗੇ ਕੁਛ ਨਾ ਕੁਛ ਮੈਂ ਬਾਹਰਲਾ ਕੁਛ ਮੰਗਵਾ ਕੇ ਖਾ ਲੈਂਦੀ ਸੀ ਫਟਾਫਟ, ਪਰ ਅੱਜ ਕੱਲ੍ਹ ਮੈਂ ਬਿਲਕੁਲ ਬੰਦ ਕੀਤਾ ਹੋਇਆ। ਅਤੇ ਅੱਜ ਕੱਲ੍ਹ ਮੈਂ ਕੁਛ ਐਸੀ ਚੀਜ਼ ਖਾਂਦੀ ਹਾਂ ਜਿਹੜੇ ਮੇਰੇ ਸਰੀਰ ਦੀ ਤਾਕਤ ਬਣੇ। ਅਤੇ
ਹੈਲੋ, ਮੈਂ ਕਿਹਾ ਵੱਡੀ ਲਾਈਟ ਜਗਾ ਲੈਂਦੀ ਹਾਂ, ਤੁਹਾਨੂੰ ਦਿਖਾਵਾਂ ਹੁਣ। ਇਹ ਦੇਖੋ, ਓਏ ਹੋਏ, ਇਹ ਦੇਖੋ, ਇੱਕ ਤਾਂ ਮੈਂ ਇਹ ਲੈ ਕੇ ਆਈ ਸੀ, ਠੀਕ ਹੈ, ਇਹ ਸੈਕਟਰ ਬਾਈ ਦੇ ਵਿੱਚੋਂ ਲੈ ਕੇ ਆਈ ਸੀ, ਦੇਖਿਓ ਸੋਹਣਾ ਲੱਗਦਾ। ਤੇ ਇਹ ਵਾਲੇ ਇਹਦੇ ਨਾਲ ਸੀਗੇ ਝੁਮਕੇ, ਠੀਕ ਹੈ। ਤੁਸੀਂ ਵੀ ਮੈਨੂੰ ਦੱਸਿਓ ਇਹ ਕਿੰਨੇ ਦਾ ਸੈੱਟ ਹੋਊਗਾ, ਫਿਰ ਤੁਹਾਨੂੰ ਮੈਂ ਕੱਲ੍ਹ ਦੀ ਵੀਡੀਓ ਵਿੱਚ ਦੱਸੂਗੀ, ਠੀਕ ਹੈ, ਇਹ ਕਿੰਨੇ ਦਾ। ਇਹ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਇਹ ਝੁਮਕੇ ਹੈ ਤੇ ਇਹ ਸੈੱਟ ਹੈ। ਸੋਚ ਕੇ ਤਾਂ ਜ਼ਰੂਰ ਦੱਸਿਓ, ਤੁਸੀਂ ਵੀ ਲਿਆਂਦੇ ਹੋਵੋਗੇ, ਠੀਕ ਹੈ, ਕਿੰਨੇ ਦਾ ਸੈੱਟ ਮਿਲਿਆ ਤੁਹਾਨੂੰ, ਕਿੰਨੇ ਦਾ ਲੱਗਦਾ ਹੈ, ਮਤਲਬ ਜ਼ਰੂਰ ਦੱਸਿਓ, ਠੀਕ ਹੈ। ਤੇ ਕੁਛ ਇਹਦੀ ਇਸ ਤਰ੍ਹਾਂ ਲੁੱਕ ਆਉਂਦੀ ਹੈ। ਮੈਂ ਕਿਹਾ ਜ਼ਰੂਰ ਦੱਸਿਓ, ਠੀਕ ਹੈ, ਇਹ ਕਿੰਨੇ ਦਾ ਸੈੱਟ ਤੁਹਾਨੂੰ ਲੱਗਿਆ, ਫਿਰ ਮੈਂ ਤੁਹਾਨੂੰ ਦੱਸੂਗੀ, ਠੀਕ ਹੈ। ਹੁਣ ਚੱਪਲਾਂ ਦਿਖਾਉਣੀ ਹੈ, ਰੁਕੋ ਇੱਕ ਮਿੰਟ।
ਆਈ ਹੈ ਦਿਵਾਲੀ, ਚਲੇਂਗੇ ਬੰਬ। ਆਈ ਹੈ ਦਿਵਾਲੀ, ਚਲੇਂਗੇ ਬੰਬ। ਉਹ ਕਰਵਾ ਚੌਥ ਪੇ ਦੀਵਾਲੀ। ਭਾਈ ਮੈਂ ਤਾਂ ਹੀ ਗਲਤ ਮਲਤ ਗਾ ਲੈਂਦੀ ਆ ਬੀਬੀਓ ਭੈਣੋ। ਹਾਏ ਹਾਏ, ਬਾਂਹ ਤੇ ਵੱਜੀ ਕੂਹਣੀ, ਕੂਹਣੀ ਤੇ ਵੱਜੀ ਬਾਂਹ। ਇਹ ਦੇਖੋ, ਇਹ ਚੱਪਲਾਂ ਲਈ ਸੀਗੀ ਮੈਂ, ਦੇਖ ਸਕਦੇ ਹੋ ਤੁਸੀਂ, ਇੱਕ ਵਾਰ ਪਾ ਲਈਆਂ ਵੈਸੇ ਮੈਂ ਇਹ ਚੱਪਲਾਂ। ਇਹ ਇਹ ਦੇਖੋ, ਹੂੰ ਦੋ ਮਿੰਟ ਬਾਅਦ ਵੀਡੀਓ ਬੰਦ ਹੋ ਜਾਂਦੀ ਹੈ, ਤਾਂ ਹੀ ਮੈਂ ਕਹਿੰਦੀ ਸੀ ਮੇਰਾ ਫੋਨ ਖਰਾਬ ਤਾਂ ਨਹੀਂ ਹੈ। ਇਹ ਦੇਖੋ, ਇਸ ਤਰ੍ਹਾਂ ਦੇ ਸਲੀਪਰ ਲੈ ਕੇ ਆਈ ਹਾਂ, ਬਹੁਤ ਜ਼ਿਆਦਾ ਕੰਫਰਟੇਬਲ ਆ, ਬਹੁਤ ਜ਼ਿਆਦਾ। ਇਹ ਆਏ ਆ ਸਾਢੇ ਤਿੰਨ ਸੌ ਰੁਪਏ ਦੇ, ਇਹ ਦੱਸ ਦਿੰਨੀ ਹੈ, ਠੀਕ ਹੈ। ਇਹ ਸੇਲ ਲੱਗੀ ਹੋਈ ਸੀ ਸਾਢੇ ਤਿੰਨ ਤਿੰਨ ਸੌ ਰੁਪਏ ਦੀ। ਮੇਰੇ ਪਤੀਦੇਵ ਕਹਿੰਦੇ ਕਿ ਤੂੰ ਹਜੇ ਬੂਟ ਲੈ ਕੇ ਕੀ ਕਰਨੇ? ਮੈਂ ਕਿਹਾ ਮੈਨੂੰ ਬੂਟ ਲੈ ਦਿਓ। ਮੈਨੂੰ ਕਹਿੰਦੇ ਹਜੇ ਬੂਟ ਲੈ ਕੇ ਕੀ ਕਰਨੇ, ਹਜੇ ਤੂੰ ਚੱਪਲਾਂ ਹੀ ਲੈ ਲੈ ਇਹ ਵਾਲੀਆਂ, ਸੋ ਕਮ ਸੇ ਕਮ ਮਹੀਨਾ ਦੋ ਮਹੀਨੇ ਪਾ ਤਾਂ ਲਏਂਗੀ। ਮੈਂ ਕਿਹਾ ਚਲੋ ਠੀਕ ਹੈ। ਹਾਏ ਹਾਏ, ਚੱਪਲਾਂ ਜੋੜੇ ਜਿੰਨੇ ਵੀ ਹੋਣ ਉਹ ਵੀ ਥੋੜੇ ਹੁੰਦੇ ਆ, ਹੈਨਾ। ਸ਼ਾਮ ਦਾ ਕੰਮ ਹੋ ਜਾਂਦਾ ਹੈ, ਚਾਦਰਾਂ ਝਾੜੋ ਜੀ, ਆਹ ਕਰੋ ਜੀ, ਹਾਂ ਹੁਣ ਚਾਹ ਪੀ ਕੇ ਹਟੇ ਆ, ਕੱਪ ਚੱਕੋ ਜੀ, ਸਾਰੇ ਕੰਮ ਇਸ ਤਰ੍ਹਾਂ ਹੀ ਹੋ ਜਾਂਦੇ। ਜੇ ਬਾਹਰੋਂ ਕੱਪੜੇ ਲਾਹਣ ਵਾਲੇ ਪਏ ਆ, ਬਾਹਰੋਂ ਕੱਪੜੇ ਲਾਹਣ ਚੱਲੇ ਆ, ਹਨੇਰਾ ਹੋਣ ਵਾਲਾ, ਦੇਖ ਲਓ ਪੌਣੇ ਛੇ ਵਜੇ ਹਨੇਰਾ ਹੋ ਗਿਆ। ਦਿਖਾਵਾਂ? ਚਲੋ ਚੱਲੀਏ, ਆਜੋ। ਨਹੀਂ, ਇੰਨਾ ਇੰਨਾ ਹਨੇਰਾ ਨਹੀਂ ਹੈਗਾ, ਕੈਮਰਾ ਇੱਧਰ ਕਰ ਲਾ। ਦੇਖੋ, ਇਹ ਹਜੇ ਕੁਰਸੀ ਤੇ ਪਏ ਨਾ, ਇਹ ਕੱਲ੍ਹ ਧੋਊਂਗੀ ਮੈਂ ਕੱਪੜੇ। ਬਾਕੀ ਛੋਟੇ ਛੋਟੇ ਸਾਰੇ ਧੋਤੇ ਸੀਗੇ। ਇਹ ਦੇਖੋ, ਇਹ ਸਟੈਂਡ ਭਰਿਆ ਪਿਆ, ਇੱਧਰ ਲਟਕੇ ਪਏ, ਇਹਨੂੰ ਲਾਈਏ ਆਪਾਂ ਕੱਪੜਿਆਂ ਨੂੰ, ਠੀਕ ਹੈ।
ਜਿਹੜੇ ਗਿੱਲੇ ਰੱਖ ਦਾਂਗੇ, ਹੈਨਾ। ਸੁੱਕੇ ਤਾਂ ਹੈ ਨਹੀਂ ਭਾਈ ਪੂਰੇ, ਬਨੈਣਾ ਬਨੈਣਾ ਸੁੱਕ ਗਈਆਂ, ਬਨੈਣਾ ਬਨੈਣਾ ਸੁੱਕ ਗਈਆਂ। ਥੋੜੇ ਬਹੁਤੇ ਸੁੱਕੇ, ਜ਼ਿਆਦਾ ਨਹੀਂ ਸੁੱਕੇ, ਅੱਜ ਲੇਟ ਧੋਤੇ ਸੀ ਨਾ। ਆਏ ਆ ਵੀ ਨਾਈਟ ਸੂਟ ਵਗੈਰਾ ਆਪਣੇ ਹੋ ਗਏ, ਕੋਈ ਕੋਈ ਕੱਪੜਾ ਸੁੱਕਿਆ। ਕੈਲਸ਼ੀਅਮ ਦੀ ਗੋਲੀ ਖਾਈ ਸੀਗੀ ਮੈਂ ਤੇ ਬਹੁਤ ਸਾਰੇ ਕੰਮ ਹੋ ਜਾਂਦੇ ਆ, ਇਹਨਾਂ ਦੇ ਰਹਿ ਵੀ ਜਾਂਦੇ, ਇਹਨਾਂ ਦੇ ਹੋ ਵੀ ਜਾਂਦੇ ਆ, ਹਨਾ। ਓਏ ਮਿੱਠੂ, ਬਿੱਲੀ ਨਾ ਆ ਜਾਏ ਪੁੱਤ ਇਸ ਟਾਈਮ, ਅੰਦਰ ਚੱਲੋ।
ਘਰੇ ਤਾਂ ਆਪਾਂ ਇਸ ਤਰ੍ਹਾਂ ਹੀ ਬਸ ਕਰਦੇ ਰਹਿੰਦੇ ਹਾਂ ਕੰਮ, ਹਨਾ, ਰੁਲੇ ਖੁਲੇ ਜੇ ਬਣੇ, ਪਰ ਵੀਡੀਓ ਬਣਾਉਣੀ ਪੈਂਦੀ, ਥੋੜੇ ਬਾਲ ਬੂਲ ਵੀ ਦੇਖਣੇ ਪੈਂਦੇ, ਹਨਾ। ਇੰਨਾ ਹੀ ਸ਼ੁਕਰ ਹੈ ਛੋਟੇ ਛੋਟੇ ਕੱਪੜੇ ਸੁੱਕ ਗਏ ਹਨ। ਸੈੱਟ ਸੁੱਟ ਮੇਰਾ ਜ਼ਰੂਰ ਦੱਸਿਓ ਚੰਗਾ ਕਿਵੇਂ ਲੱਗਿਆ ਤੁਹਾਨੂੰ। ਇਹੋ ਜਿਹੇ ਮੈਨੂੰ ਸੋਹਣੇ ਲੱਗਦੇ, ਜ਼ਿਆਦਾ ਹੈਵੀ ਨਹੀਂ। ਹੈਵੀ ਮੇਰੇ ਕੋਲ ਪਿਆ ਸੈੱਟ ਨਾ, ਹੈਵੀ ਪਿਆ ਮੇਰੇ ਕੋਲ। ਪਤਾ ਕੀ ਗੱਲ ਹੈ, ਹੈਵੀ ਸੈੱਟ ਨਾ ਐਡੇ ਐਡੇ ਹੈਵੀ ਪੈਂਦੇ ਤਾਂ ਹੈ ਨਹੀਂ, ਐਸ ਗੱਲ ਨਾਲ ਇੱਥੇ ਜ਼ਿਆਦਾ ਗੱਲ ਨਾਲ ਲੱਗਵੇਂ ਜਾਂ ਇੱਥੇ ਹੈਗੇ ਤਾਂ ਹੈ, ਐਸਾ ਨਹੀਂ ਕੁਛ, ਬਸ ਇਸ ਤਰ੍ਹਾਂ ਦਿਵਾਲੀ ਤੇ ਕੋਈ ਚੀਜ਼ ਲੈ ਲਈ ਹਨ ਆਪਦੇ ਪਸੰਦ ਦੀ। ਮੈਂ ਆਪਣੇ ਹਸਬੰਡ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਸੂਟ ਵੀ ਲੈਣਾ, ਪਰ ਲੈਣਾ ਨਹੀਂ, ਐਵੇਂ ਮਜ਼ਾਕ ਕਰਦੀ ਆ। ਬਹੁਤ ਪਏ ਕੱਪੜੇ ਆ, ਕਿਆ ਕਰਨੇ ਆ, ਲੈ ਕੇ ਦੇਣਗੇ ਮਨਾ ਵੀ ਨਹੀਂ ਕਰਦੀ ਮੈਂ, ਲੈ ਕੇ ਦੇਣਗੇ ਮਨਾ ਵੀ ਨਹੀਂ ਕਰਦੀ। ਹੁਣ ਆ ਗਿਆ ਸੀਗਾ ਉਹ ਕੁਛ ਇਹਨਾਂ ਦਾ ਨਾ ਪਾਰਸਲ ਵਗੈਰਾ ਆਉਣਾ ਸੀਗਾ। ਮੈਂ ਕਹਿੰਦੀ ਸੀ ਤੁਹਾਨੂੰ ਸਾਰਿਆਂ ਨੂੰ, ਮੈਂ ਕਿਹਾ ਵੀ ਕਿਉਂ ਪਤੀ ਦੇ ਪੈਸੇ ਖਰਚ ਕਰਾਣੇ ਐਵੇਂ ਫਾਲਤੂ ਤੇ, ਹਨਾ। ਸਾਡੇ ਕੋਲ ਕਿਹੜਾ ਕੱਪੜੇ ਨਹੀਂ, ਐਨੇ ਕਿਹੜਾ ਘਰੇ ਪੈਂਦੇ ਆ। ਮੈਂ ਤਾਂ ਇੱਕ ਚੀਜ਼ ਦੇਖੀ ਹੈ ਸੱਚੀ ਦੱਸਾਂ, ਪਹਿਲਾਂ ਮੈਂ ਨਾ ਲਾਲਾ ਲਾਲਾ ਕਰਕੇ ਮਤਲਬ ਲੈ ਵੀ ਲੈਂਦੀ ਸੀ ਚੀਜ਼, ਪਰ ਹੁਣ ਮੈਂ ਸੋਚਦੀ ਯਾਰ ਕੀ ਕਰਨੇ ਆ, ਹਨਾ। ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਨਾ ਕਿ ਸਾਨੂੰ ਬਹੁਤ ਘੱਟ ਟਾਈਮ ਲੱਗਦਾ ਹੈ। ਹਜੇ ਕਈ ਕੱਪੜੇ ਐਸੇ ਮੈਂ ਪਾਏ ਵੀ ਨਹੀਂ ਹੈਗੇ, ਬਸ ਮੈਂ ਉਹੀ ਲੈਂਦੀ ਹੁੰਦੀ ਜਿਹੜੇ ਮੇਰੇ ਘਰ ਪਾਉਣ ਵਾਲੇ ਹੁੰਦੇ ਕੱਪੜੇ, ਮੇਰੇ ਘਰ ਵੀ ਪੈ ਜਾਂਦੇ ਔਰ ਬਾਹਰ ਵੀ ਪੈ ਜਾਂਦੇ, ਉਹੋ ਜਿਹੇ ਮਿਕਸ, ਜਿਵੇਂ ਕਰਵਾ ਚੌਥ 'ਤੇ ਸੂਟ ਲਿਆ ਸੀ ਨਾ ਮੈਂ, ਉਸ ਤਰ੍ਹਾਂ ਦੇ ਕੱਪੜੇ ਲੈਂਦੀ ਹਾਂ ਮੈਂ। ਸਿੰਥੈਟਿਕ ਹੁੰਦੇ ਨਾ ਜਿਹੜੇ ਮਿਕਸ ਜੇ, ਉਹ ਪੈਂਦੇ ਤਾਂ ਹੈ ਨਹੀਂ ਗੇ ਕੱਪੜੇ, ਪਰ ਇਸ ਤਰ੍ਹਾਂ ਅੱਛੇ ਚੁੰਨੀਆਂ ਵਾਲੇ ਤੁਸੀਂ ਕੱਪੜੇ ਲਿਆਓ, ਦੁਪੱਟੇ ਵਾਲੇ ਸੂਟ ਲਿਆਓ, ਉਹ ਜ਼ਿਆਦਾ ਠੀਕ ਹੈ, ਹਨਾ, ਸਹੀ ਹੈ ਨਾ। ਬਾਕੀ ਸੂਟਾਂ ਦੀ ਤਾਂ ਗਿਣਤੀ ਕੋਈ ਵੀ ਨਹੀਂ ਹੁੰਦੀ, ਘਰ ਪਾਉਣ ਵਾਲੇ ਵੀ ਹੁਣ ਮੈਂ ਇੰਨੇ ਕੱਢੇ ਆ ਜਿਹੜੇ ਮੈਂ ਪਾ ਪਾ ਕੇ ਮਤਲਬ ਆਪਣੇ ਘਸ ਗਏ ਸੀ, ਉਹ ਕੱਢੇ ਆ ਬਾਹਰ। ਉਹ ਦੇ ਦੂੰਗੀ ਕਿਸੇ ਨੂੰ, ਕੋਈ ਮੰਗੂਗਾ ਨਾ ਦੇ ਦਾਂਗੀ ਮੈਂ। ਮੈਂ ਐਵੇਂ ਫਾਲਤੂ ਦੇ ਪੈਸੇ ਪੈ ਲਵਾਈ ਜਾਓ, ਹਨਾ, ਜਿੰਨੇ ਮਰਜ਼ੀ ਆਪਾਂ ਖਰਚੇ ਵਧਾਈ ਜਾਈਏ, ਖਰਚੇ ਤਾਂ ਉਨੇ ਹੀ ਵਧੀ ਜਾਣਗੇ, ਪਰ ਘਰ ਵੀ ਦੇਖਣਾ ਹੈ ਨਾ, ਘਰ ਦੇਖ ਕੇ ਫਿਰ ਖਰਚੇ ਚਲਾਓ। ਇਹ ਨਹੀਂ ਹੈ ਕਿ ਦਿਨ ਤਿਉਹਾਰ ਹੈ ਤਾਂ ਆਪਾਂ ਸੂਟ ਲੈਣਾ ਹੀ ਲੈਣਾ, ਕਾਹਦੇ ਵਾਸਤੇ, ਹਨਾ। ਸੂਟ ਤਾਂ ਵੈਸੇ ਪੂਰਾ ਸਾਲ ਬਣਦਾ ਰਹਿੰਦਾ, ਦਿਨ ਤਿਉਹਾਰ ਤੇ ਥੋੜ੍ਹਾ ਜਿਹਾ ਸਕਿਪ ਵੀ ਕਰ ਦਿਓ, ਕੋਈ ਚੀਜ਼ ਮਹਿੰਗੀ ਮਿਲਦੀ ਹੈ ਨਾਲੇ। ਪਹਿਲਾਂ ਮੈਂ ਸੋਚਿਆ ਸੀ ਹੱਥਾਂ ਨਾਲ ਕੱਪੜੇ ਧੋ ਦਿੰਦੀ ਹਾਂ, ਮੈਂ ਕਿਹਾ ਛੱਡ ਪਰੇ, ਐਂ ਮਸ਼ੀਨ 'ਚ ਧੋ ਦਿੰਦੀ ਹਾਂ। ਕਾਲੇ ਪੀਲੇ ਜਿਹੇ ਸੀਗੇ ਕੱਪੜੇ, ਉਹ ਹੱਥਾਂ ਨਾਲ ਧੋਏ, ਬਾਕੀ ਇਹ ਧੋਤੇ। ਇੱਥੇ ਟੰਗ ਤੇ ਸੀ ਇਹ ਦੇਖੋ ਕੱਪੜੇ। ਓਏ ਮਿੱਠੂ, ਤੈਨੂੰ ਬਿੱਲੀ ਨੂੰ ਮੈਂ ਕੇ ਫੜ ਕੇ ਇੱਧਰ ਆ ਜਾ।
ਓਕੇ ਜੀ, ਬਾਏ ਬਾਏ। ਕੱਲ ਨੂੰ ਫੇਰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ, ਤੇ ਉਨੀ ਦੇਰ ਵਾਸਤੇ ਬਾਏ ਬਾਏ। ਹੁਣ ਬਸ ਮੈਂ ਕੱਪੜੇ ਕੁੱਪੜੇ ਲਾ ਕੇ, ਕੋਈ ਕੱਪੜਾ ਐਸਾ ਹੋਵੇ ਨਾ ਜਿਹੜੇ ਮੇਰੇ ਚੰਗਾ ਨਾ ਲੱਗੇ ਪਾਇਆ, ਤੇ ਮੈਨੂੰ ਵੀਡੀਓ 'ਚ ਦੱਸ ਦਿਆ ਕਰੋ ਚੰਗਾ, ਕਿਉਂਕਿ ਮੈਨੂੰ ਇਸ ਤਰ੍ਹਾਂ ਮੈਂ ਪਾ ਤਾਂ ਲੈਂਦੀ ਆ ਹਨਾ, ਕਈ ਵਾਰ ਪਤਾ ਨਹੀਂ ਚੱਲਦਾ। ਤੇ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਆਹ ਤੁਹਾਡੇ ਸੂਟ ਸਹੀ ਲੱਗਦਾ ਤੇ ਆਹ ਨਹੀਂ ਲੱਗਦਾ, ਠੀਕ ਹੈ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ, ਮੇਰੀ ਜ਼ਿੰਮੇਵਾਰੀ ਨਹੀਂ ਹੈ। ਤੇ ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਹਨਾ, ਕੱਲ ਨੂੰ ਫੇਰ ਮਿਲਾਂਗੇ। ਮੈਂ ਵੀ ਕੱਪੜੇ ਕੁੱਪੜੇ ਹੁਣ ਬਸ ਤੈਅ ਮਾਰ ਕੇ ਅੰਦਰ ਜਾਂਦੀ ਆ। ਕੱਪੜੇ ਜਿੰਨੇ ਮਰਜ਼ੀ ਲਈ ਜਾਓ, ਸੰਭਾਲਣੇ ਉਨੇ ਹੀ ਔਖੇ। ਓਏ ਹੋਏ, ਚਲੋ ਜੀ, ਚੱਲੀਏ ਭਾਈ ਅੰਦਰ ਨੂੰ। ਇੱਥੇ ਹੀ ਮਾਰ ਲਓ ਤੈਂ, ਅੰਦਰ ਤਾਂ ਪਏ ਰਹਿ ਜਾਂਦੇ ਕੱਪੜੇ ਆਪਣੇ, ਹੈ ਨਾ। ਜ਼ਰੂਰ ਦੱਸ ਦਿਆ ਕਰੋ ਜੋ ਵੀ ਚੀਜ਼ ਮੇਰੇ ਚੰਗੀ ਨਾ ਨਾ ਲੱਗੇ ਪਾਈ, ਤੇ ਫਿਰ ਮੈਨੂੰ ਦੱਸ ਦਿਆ ਕਰੋ, ਠੀਕ ਹੈ। ਤੇ ਮੈਨੂੰ ਵੈਸੇ ਇਹੋ ਜਿਹੇ ਸੂਟਸ ਰਫ ਟਫ ਜਿਹੇ ਅੱਛੇ ਲੱਗਦੇ, ਜਿਹੜੇ ਡੇਲੀ ਵੀ ਪੈ ਜਾਣ ਔਰ ਆਪਣੇ ਆਉਣ ਜਾਣ ਲੱਗੇ ਵੀ ਪੈ ਜਾਣ, ਹਨਾ, ਤੇ ਬੁਰੇ ਵੀ ਨਾ ਲੱਗਣ। ਓਕੇ ਜੀ, ਬਾਏ ਬਾਏ, ਕੱਲ੍ਹ ਨੂੰ ਫੇਰ ਮਿਲਾਂਗੇ, ਬਾਏ ਬਾਏ।